ਇਹ ਜਦੋਂ ਪੜ੍ਹਦੇ ਹੁੰਦੇ ਸੀਗੇ, ਉਦੋਂ ਇਹ ਸੰਘਰਸ਼ 'ਚ ਚੱਲ ਗਏ। ਬਾਬਾ ਜੀ ਜਦੋਂ ਇਹ ਸੰਤ ਜਰਨੈਲ ਸਿੰਘ khalsa ਜੀ ਹੁੰਦੇ ਸੀਗੇ ਦਰਬਾਰ ਸਾਹਿਬ, ਉਹਨਾਂ ਕੋਲ ਜਾਂਦੇ ਹੁੰਦੇ ਸੀਗੇ ਅਤੇ ਉੱਥੇ ਜਾ ਕੇ ਅਤੇ ਉਹਨਾਂ ਦਾ ਮਤਲਬ ਜਿਹੜਾ ਪ੍ਰਚਾਰ ਸੀਗਾ ਉਹ ਸੁਣਦੇ ਹੁੰਦੇ ਸੀ। ਉੱਥੇ ਇੱਕ ਮਹੀਨਾ ਇਹ ਪਾਕਿਸਤਾਨ ਲਾ ਕੇ ਆਏ ਜਦੋਂ, ਅਤੇ ਜਦੋਂ ਉੱਧਰੋਂ ਆਏ ਪਾਕਿਸਤਾਨੋਂ, ਅਤੇ ਉੱਥੇ ਜਦੋਂ ਉਹਨਾਂ ਨੂੰ ਪਤਾ ਸੀਗਾ ਵੀ ਜਿਨ੍ਹਾਂ ਦੀ ਬੈਕ 'ਤੇ ਬੈਠੇ ਗਏ, ਉਹਨਾਂ ਦਾ ਦਿਲ ਬੇਈਮਾਨ ਹੋ ਗਿਆ। ਉਹਨਾਂ ਨੇ ਮੁੜ ਕੇ ਸੀ I D ਦੇ ਕੇ ਅਤੇ ਇਹਨਾਂ ਨੂੰ ਫੜਾ ਦਿੱਤਾ। ਫਿਰ ਇਹ ਬੇਟੀ ਛੋਟੀ ਸੀਗੀ ਉਦੋਂ। ਫਿਰ ਬਾਬਾ ਜੀ ਠਾਕੁਰ ਸਿੰਘ ਹੁੰਦੇ ਸੀਗੇ ਉਹ ਟਕਸਾਲ ਵਾਲੇ। ਫਿਰ ਚਲੋ ਬੇਟੀ ਵੱਡੀ ਹੋਈ, ਮੈਂ ਉੱਥੇ ਫਿਰ ਇਹਨੂੰ ਬਾਬਾ ਜੀ ਕਹਿੰਦੇ ਕਿ ਚੱਲ ਹਾਂ ਅਸੀਂ ਇਹਨੂੰ ਪੜ੍ਹਾਵਾਂਗੇ ਲਿਖਾਵਾਂਗੇ। ਬਾਬਾ ਜੀ ਨੇ ਸਾਰਾ ਖਰਚਾ ਇਹਦਾ ਵਰਦੀਆਂ ਤੱਕ ਦਾ ਬਾਬਾ ਜੀ ਨੇ ਕੀਤਾ ਇਹਦਾ। ਬਹੁਤ ਜ਼ਿਆਦਾ ਮੈਨੂੰ ਤੇ ਬਹੁਤ ਧੱਕੇ ਧੂੜੇ ਮੈਨੂੰ ਖਾਣੇ ਪਏ। ਮੈਨੂੰ ਸਹੁਰਿਆਂ ਨੇ ਵੀ ਨਹੀਂ ਰੱਖਿਆ। ਪਹਿਲਾਂ ਉਹਨਾਂ ਨੂੰ ਇਹ ਹੀ ਵੀ ਇਹ ਬੇਟਾ ਹੋਣਾ ਵਾ, ਜਦੋਂ ਬੇਟੀ ਹੋਈ ਤਾਂ ਉਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਬਹੁਤ ਕੀਤਾ। ਇੱਥੇ ਪੇਕੇ ਘਰ ਆ ਗਈ, ਇੱਥੇ ਵੀ ਨਹੀਂ, ਪੇਕਿਆਂ ਨੇ ਵੀ ਨਹੀਂ ਮੈਨੂੰ ਮੇਰਾ ਸਾਥ ਦਿੱਤਾ। ਅਸੀਂ ਆਪਣਾ ਟਾਈਮ ਪਾਸ ਇੱਦਾਂ ਹੀ ਕਰਦੇ। ਅਤੇ ਉਹ ਦਵਾਈ ਜਿਹੜੀ ਉਹ ਉਹਨਾਂ ਡਾਕਟਰਾਂ ਨੇ ਆਖਿਆ ਵੀ ਜੇ ਤੁਸੀਂ ਛੱਡੀ ਤਾਂ ਤੁਹਾਡਾ ਬਚਾਅ ਕੋਈ ਨਹੀਂ ਆ ਅਤੇ ਇਹ ਉਮਰ ਭਰ ਦੀ ਦਵਾਈ ਆ, ਵੀ ਇਹ ਜਿੰਨਾ ਤੱਕ ਤੁਹਾਡੀ ਜ਼ਿੰਦਗੀ ਆ ਉਹਨਾਂ ਤੱਕ ਹੀ ਖਾਣੀ ਆ। ਅਤੇ ਮੈਨੂੰ ਸ਼ੂਗਰ ਵੀ ਆ, ਸ਼ੂਗਰ ਮੇਰੀ ਪੰਜ ਸੌ ਹੋ ਜਾਂਦੀ ਆ, ਕਦੀ ਮੇਰੇ ਜ਼ਖਮ ਵੀ ਹੋ ਜਾਂਦੇ ਆ, ਗੁਰਦਿਆਂ 'ਚ ਮੇਰੇ ਪ੍ਰੋਬਲਮ ਆ। ਦੋ ਵਾਰਾਂ ਗੁਰਦਿਆਂ ਦੇ ਆਪਰੇਸ਼ਨ ਵੀ ਹੋਏ ਆ। ਜਦੋਂ khalsaaid ਆਈ, ਇਹ ਇਹਨਾਂ ਦਾ ਸਾਨੂੰ ਪਤਾ ਲੱਗਾ, ਕਿਸੇ ਨੇ ਦੱਸਿਆ ਸਾਨੂੰ, ਇਹਨਾਂ ਨੇ ਸਾਡੀ ਮਦਦ ਕਰਨੀ ਸ਼ੁਰੂ ਕੀਤੀ। ਪਹਿਲਾਂ ਮੈਨੂੰ ਇਹਨਾਂ ਨੇ ਇਹ ਤਿੰਨ ਹਜ਼ਾਰ ਰੁਪਈਆ ਦਿੰਦੇ ਰਹੇ। ਫਿਰ ਬਾਅਦ ਦੇ ਵਿੱਚ ਮੈਂ ਜ਼ਿਆਦਾ ਬਿਮਾਰ ਜਦੋਂ ਹੋ ਗਈ, ਬਹੁਤ ਜ਼ਿਆਦਾ ਹੋਈ ਬਿਮਾਰ, ਫਿਰ ਉਹਨਾਂ ਨੇ ਜਿਹੜਾ ਖਰਚਾ ਸੀਗਾ ਦਵਾਈ ਦਾਰੂ ਦਾ, ਸਟੋਰ 'ਤੇ ਉਹਨਾਂ ਨੇ ਪੈਸੇ ਪਾ ਦੇਣੇ ਵੀ ਸਾਨੂੰ ਪਾ ਦਿਆ ਕਰੋ। ਫਿਰ ਉਹਨਾਂ ਨੇ ਨੌ ਹਜ਼ਾਰ ਰੁਪਈਆ ਜਿਹੜਾ ਦਵਾਈ ਦਾ ਖਰਚਾ ਜਿਹੜਾ ਉਹ ਕਰਦੇ। ਇਹਨਾਂ ਨੇ ਸਾਡੀ ਮਦਦ ਕੀਤੀ। ਭਾਈ ਸਾਹਿਬ ਰਵੀ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਆ। ਹੋਰ ਮੇਰੀ ਕਿਤੇ ਉਹ ਮਦਦ ਨਹੀਂ ਹੁੰਦੀ, ਕਿਤੇ ਕਿਸੇ ਨੇ ਸਾਨੂੰ ਪੁੱਛਿਆ ਤੱਕ ਨਹੀਂ।